ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਉਸ ਧਾਕੜ ਗਾਇਕਾ ਦੇ ਬਾਰੇ ਜਿਸ ਨੇ ਹਾਲੇ ਤੱਕ ਵਿਆਹ ਨਹੀਂ ਕਰਵਾਇਆ, ਔਰ ਵਿਆਹ ਕਿਉਂ ਨਹੀਂ ਕਰਵਾਇਆ ਇਹ ਵੀ ਤੁਹਾਨੂੰ ਅਸੀਂ ਸਟੋਰੀ ਦੱਸਾਂਗੇ ਉਸ ਦੀ। ਇੱਥੇ ਗੱਲ ਚੱਲ ਰਹੀ ਹੈ ਪੰਜਾਬ ਦੀ ਬੁਲੰਦ ਆਵਾਜ਼ ਦੀ ਮਲਿਕਾ Deepak Dhillon ਦੇ ਬਾਰੇ। Deepak Dhillon ਦੇ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਕਿ Deepak Dhillon ਆਖਿਰ ਇੰਨਾ ਜ਼ਿਆਦਾ ਨੇਮ ਫੇਮ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਵਿਆਹ ਕਿਉਂ ਨਹੀਂ ਕਰਵਾਇਆ ਹਾਲੇ ਤੱਕ। ਸਭ ਤੋਂ ਪਹਿਲਾਂ ਗੱਲ ਕਰਾਂਗੇ Deepak Dhillon ਦੀ ਕਿ ਦੋ ਹਜ਼ਾਰ ਦੋ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕਰਦੇ ਨੇ, ਪਰ ਉਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਦੀਪਕ ਦੀ ਤਾਂ ਦੀਪਕ ਨੇ ਪਲੱਸ ਟੂ ਤੋਂ ਪਹਿਲਾਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਪਰਿਵਾਰ ਦੇ ਵਿੱਚ ਉਹਨਾਂ ਦੇ ਗਾਇਕੀ ਵਾਲਾ ਮਾਹੌਲ ਨਹੀਂ ਸੀ, ਪਰਿਵਾਰ ਦੇ ਵਿੱਚ ਇੱਕ ਇਕੱਲੀ ਦੀਪਕ ਹੀ ਸੀਗੀ ਜਿਹੜੀ ਗਾਉਣਾ ਪਸੰਦ ਕਰਦੀ ਸੀ। ਸਕੂਲ ਦੇ ਵਿੱਚ ਵੀ ਐਕਟਿਵਲੀ ਪਾਰਟੀਸਪੇਟ ਕਰਦੀ ਸੀ Deepak Dhillon. ਤੇ ਦੀਪਕ ਦਾ ਨਾਮ ਵੈਸੇ ਵੀਰਪਾਲ ਘਰਦਿਆਂ ਨੇ ਰੱਖਿਆ ਹੋਇਆ ਸੀ, ਲੇਕਿਨ ਇੰਡਸਟਰੀ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਉਹਨਾਂ ਦਾ ਨਾਮ ਜੋ ਹੈ Deepak Dhillon ਰੱਖ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਟਵੈਲਥ ਦੇ ਵਿੱਚ ਹੀ ਆਪਣੀ ਪਹਿਲੀ ਐਲਬਮ ਰਿਲੀਜ਼ ਕਰ ਦਿੱਤੀ ਸੀ, ਲੇਕਿਨ ਉਸ ਦੀ ਕਿਸੇ ਨੂੰ ਵੀ ਪਹਿਚਾਣ ਨਹੀਂ ਹੋਈ, ਕਿਸੇ ਨੂੰ ਪਤਾ ਨਹੀਂ ਲੱਗਿਆ, ਜੋ ਕਿ ਐਲਬਮ ਦਾ ਨਾਮ ਸੀ ਵਿਛੋੜਾ। ਉਸ ਤੋਂ ਇਲਾਵਾ ਜਦੋਂ ਉਹਨਾਂ ਦੀ ਟਵੈਲਥ ਤੋਂ ਬਾਅਦ ਉਹਨਾਂ ਦੀ ਨਾਮ ਚੇਂਜ ਕਰਨ ਤੋਂ ਬਾਅਦ ਦੁਬਾਰਾ ਆਪਣੀ ਐਲਬਮ ਆਉਂਦੀ ਹੈ ਮਨਕੇ, ਉਸ ਮਨਕੇ ਐਲਬਮ ਨੇ Deepak Dhillon ਨੂੰ ਅਲੱਗ ਹੀ ਨੇਮ ਔਰ ਫੇਮ ਦਿੱਤਾ, ਜਿਸ ਤੋਂ ਬਾਅਦ Deepak Dhillon ਨੂੰ ਬਹੁਤ ਜ਼ਿਆਦਾ ਲੋਕ ਜੋ ਨੇ ਪਸੰਦ ਕਰਨ ਲੱਗ ਗਏ। Deepak Dhillon ਦੀ ਪਹਿਚਾਣ ਜੋ ਹੈ ਹੋਰ ਵੀ ਜ਼ਿਆਦਾ ਵਧਣ ਲੱਗ ਗਈ। ਤੇ Deepak Dhillon ਦੀ ਗੱਲ ਕਰਦੇ ਹਾਂ ਅਸੀਂ ਕਿ Deepak Dhillon ਨੇ ਇੰਡਸਟਰੀ ਨੂੰ ਬਹੁਤ ਸੁਪਰ ਡੁਪਰ ਹਿੱਟ ਗੀਤ ਦਿੱਤੇ ਨੇ, ਬਹੁਤ ਜ਼ਿਆਦਾ ਸਟਰਗਲ ਕੀਤਾ, ਲੇਕਿਨ ਦੀਪਕ ਦੀ ਮਦਰ ਦੀ ਛੋਟੀ ਉਮਰ ਦੇ ਵਿੱਚ ਡੈਥ ਹੋਣ ਦੇ ਕਰਕੇ ਘਰ ਦੇ ਵਿੱਚ Deepak Dhillon ਸਭ ਤੋਂ ਵੱਡੀ ਸੀਗੀ। ਤਿੰਨ ਭੈਣ ਭਰਾ ਨੇ, ਇਹਨਾਂ ਦੀ ਛੋਟੀ ਸਿਸਟਰ ਉਹ ਵੀ ਗਾਉਂਦੀ ਹੈ ਜੁਗਨੀ ਢਿੱਲੋਂ, ਤੇ ਉਸ ਤੋਂ ਇਲਾਵਾ Deepak Dhillon ਵੀ ਗਾਉਣਾ ਪਸੰਦ ਕਰਦੀ ਸੀਗੀ। ਤੇ ਇਹਨਾਂ ਨੇ ਆਪਣੀ ਇੱਕ ਮਾਂ ਦੀ ਜ਼ਿੰਮੇਵਾਰੀ ਜੋ ਹੈ ਦੋਨਾਂ ਬੱਚਿਆਂ ਨੂੰ ਸੰਭਾਲਣ ਦੇ ਲਈ ਚੱਕੀ, ਜਿਸ ਤੋਂ ਬਾਅਦ ਇਹ ਦੇਖਿਆ ਗਿਆ ਕਿ Deepak Dhillon ਨੇ ਵਿਆਹ ਨਹੀਂ ਕਰਾਇਆ ਔਰ ਘਰ ਦੀਆਂ ਰਿਸਪੌਂਸਿਬਿਲਟੀਜ਼ ਦੇ ਵਿੱਚ ਹੀ ਘਿਰ ਗਈ, ਪਰ ਨਾਲ ਦੀ ਨਾਲ ਆਪਣੇ ਕਰੀਅਰ ਨੂੰ ਜੋ ਹੈ ਉਹਨਾਂ ਨੇ ਠੱਪ ਨਹੀਂ ਹੋਣ ਦਿੱਤਾ। ਤੇ ਹੁਣ ਖਬਰਾਂ ਇਹ ਵੀ ਆਉਂਦੀਆਂ ਨੇ ਕਿ Deepak Dhillon ਜਦੋਂ ਵੀ ਵਿਆਹ ਕਰਾਏਗੀ ਉਹ ਬਿਲਕੁਲ ਸ਼ਰੇਆਮ ਔਰ ਸਾਹਮਣੇ ਕਰਾਏਗੀ, ਦੱਸ ਕੇ ਕਰਾਏਗੀ, ਕਿਉਂਕਿ ਹਮੇਸ਼ਾ ਉਹਨਾਂ ਦੇ ਫੈਨਸ ਦਾ ਜੋ ਹੈ ਇਹੀ ਸਵਾਲ ਰਹਿੰਦਾ ਹੈ ਕਿ Deepak Dhillon ਆਖਿਰ ਕਦੋਂ ਵਿਆਹ ਕਰਵਾਏਗੀ, ਕਦੋਂ ਉਹਨਾਂ ਦੇ ਹਸਬੰਡ ਜੋ ਹੈ ਉਹਦੇ ਨਾਲ ਦੇਖਣ ਨੂੰ ਮਿਲਣਗੇ। ਇਸ ਤੋਂ ਇਲਾਵਾ ਗੱਲ ਕਰ ਲੈਂਦੇ Deepak Dhillon ਦੀ। ਯਾਰੀਆਂ ਐਲਬਮ ਆਉਂਦੀ ਹੈ, ਜ਼ਮਾਨਤ ਆਉਂਦੀ ਹੈ, ਜਿਹੜੀ ਹੈ ਕਿ ਬਹੁਤ ਜ਼ਿਆਦਾ ਹਿੱਟ ਨਹੀਂ ਹੋਈਆਂ, ਬਹੁਤ ਮੁਕੰਮਲ ਨਹੀਂ ਹੋਈਆਂ, ਪਰ ਉਹਨੇ ਹਿੰਮਤ ਨਹੀਂ ਹਾਰੀ, ਕੰਮ ਕਰਦੀ ਰਹੀ। ਮੁੰਡਿਆ ਗੁੱਸੇ ਰਹਿ ਜਾ ਮੈਂ ਤੇਰੀ ਮਾਂ ਫੜਕਾਉਣੀ, ਗੁੱਸੇ ਰਹਿ ਜਾਂ ਰਾਜੀ ਤੇਰੀ ਮਾਂ ਫੜਕਾਉਣੀ ਹੈ, ਇਹ ਗਾਣਾ ਬਹੁਤ ਜ਼ਿਆਦਾ ਮੁਕੰਮਲ ਹੋਇਆ ਸੀ ਜਦੋਂ Deepak Dhillon ਨੇ ਗਾਇਆ ਸੀਗਾ। ਉਸ ਤੋਂ ਇਲਾਵਾ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਗਾਣਾ ਆਉਂਦਾ ਹੈ ਅਮਲੀ ਐਂਥਮ, ਜਿਹਨੇ Deepak Dhillon ਨੂੰ ਇੱਕ ਅਲੱਗ ਹੀ ਲੈਵਲ ਤੇ ਲਿਜਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਾਰੀ ਕਹਿ ਸਕਦੇ ਸੀ ਕਿ ਛਾਪ ਛੱਡ ਦਿੱਤੀ। ਉਹ ਗਾਣਾ ਇੰਨਾ ਵਾਇਰਲ ਹੋਇਆ, ਇੰਨਾ ਵਾਇਰਲ ਹੋਇਆ ਕਿ ਹਰ ਇੱਕ ਰੀਲ ਜਦੋਂ ਅਸੀਂ ਸਕਰੋਲ ਕਰਦੇ ਸੀ ਉਹੀ ਗਾਣਾ ਆਪਾਂ ਸੁਣਦੇ ਸੀ। ਇਸ ਤੋਂ ਇਲਾਵਾ ਅਸੀਂ ਗੱਲ ਕਰਾਂਗੇ ਉਹਨਾਂ ਦੇ ਕਿਹੜੇ ਕਿਹੜੇ ਗਾਣੇ ਜੋ ਨੇ ਸੁਪਰ ਹਿੱਟ ਨੇ ਔਰ ਹੁਣ ਵੀ ਚੱਲ ਰਹੇ ਨੇ। ਨਾਗਣੀ ਗਾਣਾ ਆਇਆ ਉਹਨਾਂ ਦਾ, ਭਾਰੀ ਗ੍ਰਹਿ ਆਇਆ, ਕਿਸਮਤ ਵਿੱਚ ਮਸ਼ੀਨਾਂ ਦੇ ਆਇਆ, ਜੇਲ੍ਹ ਆਇਆ, ਐਂਟੀ ਬੰਦੇ ਆਇਆ, ਸ਼ੌਂਕ ਸ਼ੌਂਕ ਦੇ ਕਬੂਤਰ ਆਇਆ, ਦਰਦ ਵਿਆਹ ਦਾ, ਨਸ਼ੇੜੀ ਅੱਖਾਂ, ਨਾਗਣੀ ਟੂ। ਅਗਰ ਫਿਲਮਸ ਦੀ ਗੱਲ ਕਰੀਏ ਤਾਂ ਉਹਨਾਂ ਨੇ ਫਿਲਮਸ ਦੀ ਜਿਹੜੀ ਆਪਣੀ ਸ਼ੁਰੂਆਤ ਹੈ, ਜਾਂ ਕਹਿ ਸਕਦੇ ਹਾਂ ਕਿ ਕਦੇ ਵੀ ਅਗਰ ਉਹਨਾਂ ਨੇ ਆਪਣੀ ਐਕਟਿੰਗ ਨੂੰ ਅਜ਼ਮਾਇਆ ਹੈ ਜਾਂ ਇੰਡਸਟਰੀ ਦੇ ਵਿੱਚ ਐਜ਼ ਐਨ ਐਕਟਰ ਪੈਰ ਰੱਖਿਆ, ਤਾਂ ਉਹ ਬੱਬੂ ਮਾਨ ਦੀਆਂ ਫਿਲਮਾਂ ਦੇ ਨਾਲ ਰੱਖਿਆ ਹੈ। ਹੀਰੋ ਹਿਟਲਰ ਇਨ ਲਵ ਫਿਲਮ ਦੇ ਵਿੱਚ ਉਹ ਨਜ਼ਰ ਆਏ ਆਪਣੀ ਅਦਾਕਾਰੀ ਦਿਖਾਉਂਦੇ, ਤੇ ਇਸ ਤੋਂ ਇਲਾਵਾ ਦੇਸੀ ਰੋਮੀਓ ਦੇ ਵਿੱਚ ਉਹ ਨਜ਼ਰ ਆਏ। Deepak Dhillon ਨੇ ਬਹੁਤ ਜ਼ਿਆਦਾ ਸਟਰਗਲ ਕੀਤਾ, ਬਹੁਤ ਜ਼ਿਆਦਾ Deepak Dhillon ਦੀ ਜਿਹੜੀ ਮਿਹਨਤ ਹੈ ਉਹ ਅਸੀਂ ਦੇਖ ਰਹੇ। ਕਹਿੰਦੇ ਨੇ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦਾ, ਔਰ ਬਹੁਤ ਹੀ ਡਾਊਨ ਟੂ ਅਰਥ ਰਹਿ ਕੇ ਦੀਪਕ ਨੇ ਆਪਣੇ ਕਰੀਅਰ ਦੇ ਵਿੱਚ ਗਰੋਥ ਕੀਤੀ। ਔਰ ਹੁਣ Deepak Dhillon ਦੀ ਅਸੀਂ ਦੇਖਦੇ ਕਿ ਹਰ ਦੂਜੇ ਤੀਜੇ ਗਾਣੇ 'ਚ, ਜਿਵੇਂ ਅਸੀਂ ਗੁਰਲੇਜ਼ ਅਖਤਰ ਨੂੰ ਦੇਖਦੇ ਹਾਂ, ਉਸੇ ਤਰ੍ਹਾਂ ਹੀ ਹੁਣ Deepak Dhillon ਦੇ ਗਾਣੇ ਵੀ ਜੋ ਨੇ ਇੰਡਸਟਰੀ ਦੇ ਵਿੱਚ ਬੈਕ ਟੂ ਬੈਕ ਆ ਰਹੇ ਨੇ ਔਰ ਦੀਪਕ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਗਿੱਦੜਬਾਹਾ ਦੀ ਇਹ Deepak Dhillon ਅੱਜ ਹਰ ਕਿਸੇ ਦੇ ਦਿਲਾਂ 'ਚ ਰਾਜ ਕਰ ਰਹੀ ਹੈ। ਸੋ Deepak Dhillon ਹੁਣ ਵਿਆਹ ਕਦੋਂ ਕਰਾਉਂਦੀ ਹੈ, ਦੇਖਣਾ ਬੇਹੱਦ ਖਾਸ ਹੋਣ ਵਾਲਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।